ਮਹਾਨ ਕੋਸ਼ ਦੇ ਕਰਤਾ ਭਾਈ ਕਾਹਨ ਸਿੰਘ ਨਾਭਾ ਜੀ ਦੇ ਮੁਤਾਬਕ ਇੱਕ ਵਿਧਵਾ ਬ੍ਰਾਹਮਣੀ ਦੇ ਉਦਰ ਤੋਂ, ਕੁੱਖ ਤੋਂ ਹੋਇਆ ਹੈ। ਜੇਠ ਵਦੀ 15 ਬਿਕਰਮੀ ਸੰਮਤ 1455 ਨੂੰ। ਸੋ ਉਹ ਜਿਹੜੇ ਇਹਨਾਂ ਦੇ ਅਸਲੀ ਮਾਤਾ ਜੀ ਸਨ, ਨਵ ਜਨਮੇ ਹੋਏ ਬਾਲਕ ਨੂੰ ਉਹ ਇੱਕ ਤਲਾਅ ਦੇ ਕਿਨਾਰੇ ਰੱਖ ਕੇ ਚਲੇ ਗਏ ਔਰ ਦੇਵ ਨੇਤ ਨਾਲ ਹੀ ਉੱਥੇ ਇੱਕ ਮੁਸਲਮਾਨ ਜੁਲਾਹਾ, ਜਿਸ ਦਾ ਨਾਮ ਨੀਰੂ ਸੀ, ਉਸ ਤਲਾਅ ਦੇ ਕਿਨਾਰੇ ਤੋਂ ਕਬੀਰ ਸਾਹਿਬ ਜੀ ਨੂੰ ਚੁੱਕ ਕੇ ਘਰੇ ਲੈ ਗਿਆ। ਉਹਨਾਂ ਦੇ ਘਰ ਸੰਤਾਨ ਕੋਈ ਨਹੀਂ ਸੀ ਤੇ ਨੀਰੂ ਜੁਲਾਹੇ ਦੀ ਜਿਹੜੀ ਘਰਵਾਲੀ ਬੀਬੀ ਸੀ, ਉਹਦਾ ਨਾਮ ਸੀ ਨੀਮਾ। ਤਾਂ ਨੀਰੂ ਨੇ ਤੇ ਨੀਮਾ ਨੇ ਬੜੇ ਪਿਆਰ ਤੇ ਚਾਉ ਦੇ ਨਾਲ, ਸਾਧ ਸੰਗਤ ਜੀ, ਨਾਮ ਰੱਖ ਦਿੱਤਾ ਕਬੀਰ ਤੇ ਬੜੇ ਪਿਆਰ ਦੇ ਨਾਲ ਉਹਨਾਂ ਦੀ ਪਾਲਣਾ ਪੋਸ਼ਣਾ ਕੀਤੀ। ਸੋ ਬੇਸ਼ੱਕ ਕਬੀਰ ਜੀ ਦੀ ਪਾਲਣਾ ਪੋਸ਼ਣਾ ਮੁਸਲਮਾਨਾਂ ਦੇ ਘਰ ਵਿੱਚ ਹੋਈ, ਪਰ ਕਬੀਰ ਸਾਹਿਬ ਦਾ ਜਿਹੜਾ ਝੁਕਾਵ ਸੀ ਉਹ ਹਿੰਦੂ ਤਵ ਵਾਲੇ ਪਾਸੇ ਰਿਹਾ। ਪਰ ਫਿਰ ਸਿਮਰਨ ਕਰਦਿਆਂ ਕਰਦਿਆਂ ਹਿੰਦੂ ਧਰਮ, ਇਸਲਾਮ ਧਰਮ, ਇਹਨਾਂ ਸਾਰਿਆਂ ਤੋਂ ਕਬੀਰ ਸਾਹਿਬ ਜੀ ਉੱਪਰ ਉੱਠ ਗਏ। ਜਦੋਂ ਨੀਵੀਂ ਜਾਤ, ਨੀਵੇਂ ਘਰਾਣੇ ਵਿੱਚ ਜਨਮ ਲੈ ਕੇ ਕਬੀਰ ਜੀ ਨੇ ਭਗਤੀ ਕੀਤੀ, ਸਿਮਰਨ ਕੀਤਾ, ਪ੍ਰਸਾਰ ਪ੍ਰਚਾਰ ਕੀਤਾ ਤੇ ਲੋਕਾਂ ਦੇ ਕੋਲੋਂ ਜਰਿਆ ਨਾ ਗਿਆ। ਖਾਸ ਕਰਕੇ ਪੰਡਤਾਂ ਬ੍ਰਾਹਮਣਾਂ ਦੇ ਕੋਲੋਂ ਕੁਝ ਵੀ ਇਹ ਜਰਿਆ ਨਾ ਗਿਆ ਤੇ ਉਹਨਾਂ ਨੇ ਫਿਰ ਕਬੀਰ ਨੂੰ ਜੁਲਾਹਾ ਕਹਿਣਾ, ਸ਼ੂਦਰ ਕਹਿਣਾ, ਨੀਚ ਕਹਿਣਾ। ਤਾਂ ਕਬੀਰ ਸਾਹਿਬ ਨੇ ਫਿਰ ਸਭ ਕੁਝ ਖਿੜੇ ਮੱਥੇ ਸਵੀਕਾਰ ਕਰਦੇ ਹੋਏ ਆਪਣੇ ਸ਼ਲੋਕਾਂ ਦੇ ਵਿੱਚ ਬਚਨ ਕਹੇ ਨੇ, ਕਬੀਰ ਮੇਰੀ ਜਾਤ ਕਉ ਸਭ ਕੋ ਹਸਨੇ ਹਾਰ, ਬਲਹਾਰੀ ਇਸ ਜਾਤ ਕਉ ਜਿਹ ਜਪਿਓ ਸਿਰਜਣਹਾਰ। ਕਹਿੰਦੇ ਮੇਰੀ ਜਾਤ ਨੀਵੀਂ ਹੈ, ਲੋਕੀ ਮੈਨੂੰ ਜੁਲਾਹਾ ਕਹਿੰਦੇ ਨੇ। ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੇ ਕਬੀਰ। ਕਹਿੰਦੇ ਕੀ ਹੋ ਗਿਆ, ਮੇਰੀ ਜਾਤ ਜੁਲਾਹਾ ਹੈ, ਪਰ ਜੁਲਾਹਿਆਂ ਦੇ ਘਰ ਜਨਮ ਲੈ ਕੇ ਮੈਂ ਵਾਹਿਗੁਰੂ ਜੀ ਦਾ ਸਿਮਰਨ ਕੀਤਾ ਹੈ, ਇਸ ਕਰਕੇ ਮੈਂ ਆਪਣੀ ਜਾਤ ਤੋਂ ਸਦਕੇ ਜਾਨਾ, ਕੁਰਬਾਨ ਜਾਨਾ। ਲੋਕੋ ਤੁਸੀਂ ਹੱਸਣਾ ਤੇ ਹੱਸੋ। ਲੋਕਾਂ ਦਾ ਕੀ ਹੈ, ਲੋਕਾਂ ਨੇ ਤੇ ਭਗਤੀ ਕਰਨ ਵਾਲਿਆਂ ਨੂੰ ਸ਼ੁਦਾਈ ਵੀ ਕਹਿ ਦਿੱਤਾ, ਝੱਲੇ ਵੀ ਕਹਿ ਦਿੱਤਾ, ਬੌਰੇ ਵੀ ਕਹਿ ਦਿੱਤਾ, ਮਸਤਾਨੇ ਵੀ ਕਹਿ ਦਿੱਤਾ। ਕਬੀਰ ਸਾਹਿਬ ਜੀ ਨੇ ਸਭ ਕੁਛ ਇਹ ਝੋਲੀ ਦੇ ਵਿੱਚ ਪਵਾਇਆ ਔਰ ਬਾਣੀ ਵਿੱਚ ਉਹ ਲਿਖਦੇ ਨੇ ਕਿ ਲੋਕ ਕਹੈ ਕਬੀਰ ਬਉਰਾਨਾ, ਕਬੀਰ ਕਾ ਮਰਮ RAM ਪਹਿਚਾਨਾ। ਐ ਮਸਤੀ ਵਿੱਚ ਆਏ ਹੋਏ ਕਬੀਰ ਸਾਹਿਬ ਕਹਿੰਦੇ ਮੇਰੇ ਬਾਬਾ ਮੈਂ ਬੌਰਾ, ਸਭ ਖਲਕ ਸਿਆਣੀ ਮੈਂ ਬੌਰਾ। ਕਹਿੰਦੇ ਲੋਕੋ ਬੌਰਾ ਕਹਿਣਾ ਤੇ ਕਹੋ ਮੈਨੂੰ ਪ੍ਰਵਾਨ ਹੈ, ਕਿਉਂਕਿ ਮੇਰਾ ਬੌਰਾਪਨ ਮੇਰੇ ਮਾਲਕ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਭਗਤਾਂ ਨੂੰ ਸਰੋਪਾਉ ਬਾਣੀ ਦੇ ਰੂਪ ਦੇ ਵਿੱਚ ਬਖਸ਼ਿਸ਼ ਕੀਤੇ। ਤਾਂ ਹਜ਼ੂਰ ਨੇ ਕਬੀਰ ਸਾਹਿਬ ਜੀ ਦਾ ਜ਼ਿਕਰ ਕਰਦੇ ਹੋਏ ਬਚਨ ਕਹੇ ਨੇ, ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋਲਾਹਰਾ, ਨੀਚ ਕੁਲਾ ਜੋਲਾਹਰਾ।
ਨੀਚ ਕੁਲਾ ਜੋਲਾਹਰਾ, ਨੀਚ ਕੁਲਾ ਜੋਲਾਹਰਾ।
ਭਇਓ ਗੁਨੀ ਗਹੀਰਾ, ਭਇਓ ਗੁਨੀ ਗਹੀਰਾ।
ਭਇਓ ਗੁਣੀ ਗਹੀਰਾ, ਭਇਓ ਗੁਣੀ ਗਹੀਰਾ।
ਗੁਰੂ ਅਰਜਨ ਦੇਵ ਸਾਹਿਬ ਕਹਿੰਦੇ, ਜਿਸ ਕਬੀਰ ਨੂੰ ਲੋਕੀ ਜੁਲਾਹਾ ਕਹਿੰਦੇ ਸੀ, ਨੀਵਾਂ ਕਹਿੰਦੇ ਸੀ, ਵੇਖੋ ਉਸ ਨੀਵੇਂ ਜੁਲਾਹੇ ਨੇ ਵਾਹਿਗੁਰੂ ਜੀ ਦਾ ਨਾਮ ਸਿਮਰਨ ਬੰਦਗੀ ਕੀਤੀ, ਉਹ ਗੁਣਾਂ ਵਾਲਾ ਹੋ ਗਿਆ। ਸੋ ਕਬੀਰ ਸਾਹਿਬ ਜੀ ਦੀ ਬਾਣੀ ਕ੍ਰਾਂਤੀਕਾਰੀ ਹੈ। ਸਮੇਂ ਨਾਲ ਜੋ ਉਹਨਾਂ ਨੇ ਬਾਣੀ ਉਚਾਰਨ ਕੀਤੀ ਹੈ, ਉਸ ਬਾਣੀ ਦੁਆਰਾ ਉਹਨਾਂ ਨੇ ਦੰਭ ਦੀਆਂ, ਪਖੰਡ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ। ਸੋ ਐਸੇ ਪਿਆਰੇ ਭਗਤ ਕਬੀਰ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਹੋਵਣ।